ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੇਲ ਸਿੰਘ ਖਾਲਸਾ ਤੇ ਅਸੀਂ ਇੱਥੋਂ ਮੌਜੂਦਾ, ਮੇਰੀ ਵਾਈਫ ਸਰਪੰਚ ਹੈ ਬੀੜ ਤਲਾਅ ਦੀ।
ਕਹਿਣਾ ਚਾਹੁੰਦੇ ਜਿਹੜਾ ਅੱਜ ਰੋਸ ਪ੍ਰਦਰਸ਼ਨ?
ਇਹ ਰੋਸ ਪ੍ਰਦਰਸ਼ਨ ਇਹ ਕਹਿਣਾ ਚਾਹੁੰਦੇ ਜੀ, ਜਿਹੜਾ ਸਾਡਾ ਬੀੜ ਤਲਾਅ, ਇੱਥੇ ਲੱਗ ਛੇ ਬਸਤੀਆਂ ਹੈ ਤੇ ਤਿੰਨ ਪੰਚਾਇਤਾਂ ਹੈ ਤੇ ਜਿਹੜਾ ਇਹ ਰਸਤਾ ਮੇਨ, ਇਹ ਸਾਰਾ ਸ਼ਹਿਰ ਨਾਲ ਸਾਨੂੰ ਜੋੜਦਾ ਹੈ ਤੇ ਇਹਦਾ ਐਡਾ ਮੰਦਾ ਹਾਲ ਹੈ ਵੀ ਇੱਥੋਂ ਦੀ ਕੋਈ ਤੁਰ ਕੇ ਜਾਂ ਸਾਈਕਲ ਤੇ ਲੰਘਣਾ ਬਹੁਤ ਔਖਾ ਹੈ। ਇਸ ਤੋਂ ਪਹਿਲਾਂ ਇੱਥੇ ਇੱਕ ਸਾਡੇ ਇੱਕ ਮੈਥ ਟੀਚਰ ਦੀ ਇੱਥੇ ਡਿੱਗ ਕੇ ਲੱਤ ਟੁੱਟ ਚੁੱਕੀ ਹੈ ਤੇ ਪਿੰਡ ਦੇ ਵਿੱਚ ਪੰਜ ਸੱਤ ਬੰਦੇ ਹੋਰ ਇੱਥੇ ਡਿੱਗ ਕੇ ਨਕਾਰਾ ਹੋ ਚੁੱਕੇ ਹੈ ਤੇ ਸਾਡੇ ਪਿੰਡ ਦੀਆਂ ਜਿਹੜੀਆਂ ਇੱਥੋਂ ਲਗਭਗ ਪੰਜਾਹ ਬੀਬੀਆਂ ਜਿਹੜੀਆਂ ਰੋਜ਼ ਸ਼ਹਿਰ ਦੇ ਵਿੱਚ ਪ੍ਰਾਈਵੇਟ ਖੇਤਰਾਂ ਦੇ ਕੰਮ, ਚੌਂਕ 'ਚ ਬੱਸ ਆਉਂਦੀ ਹੈ, ਮਾੜੀ ਸੜਕ ਹੋਣ ਕਾਰਨ ਬੱਸ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਦੀ। ਤੇ ਇਹ ਜਿਹੜੀ ਸੜਕ ਹੈ ਵਧੀਆ ਬਣੀ ਸੀ ਅੱਜ ਤੋਂ ਛੇ ਸਾਲ ਪਹਿਲਾਂ ਤੇ ਪਰੰਤੂ ਇੱਥੇ ਇੱਕ ਸਾਨੂੰ ਡ੍ਰੀਮ ਸਿਟੀ ਨੇ ਕਲੋਨੀ ਬਣਾਈ ਹੈ ਇੱਧਰ ਬਠਿੰਡਿਆ ਰਕਬਾ ਉਹਨਾਂ ਦਾ ਤੇ ਉਹ ਜਗ੍ਹਾ ਦੀ ਕੋਈ ਮੁਰੱਬੇਬੰਦੀ ਨਹੀਂ ਹੋਈ ਸੀ, ਉਹਨੂੰ ਕੋਈ ਰਾਹ ਨਹੀਂ ਲੱਗਦਾ ਸੀ ਤੇ ਇਹ ਸਾਡੇ ਧੱਕੇ ਨਾਲ ਇੱਥੋਂ ਦੀ ਉਹਨਾਂ ਨੇ ਰਾਹ ਲਾਇਆ, ਜੋ ਕਿ ਪੰਜਾਬ ਸਰਕਾਰ ਦੀ ਨਹਿਰੀ ਮਹਿਕਮੇ ਦੀ ਜ਼ਮੀਨ ਹੈ। ਨਾ ਇਹਨੂੰ ਕੋਈ ਵੇਚਣ ਦਾ ਨਾ ਖਰੀਦਣ ਦਾ ਉਹਨਾਂ ਕੋਲ ਕੋਈ ਅਧਿਕਾਰ ਨਹੀਂ। ਤੇ ਅਸੀਂ ਉਹਨਾਂ ਨੂੰ ਬਾਰ-ਬਾਰ ਮਿੰਨਤਾਂ ਕੀਤੀਆਂ, ਜਾ ਕੇ ਉਹਨਾਂ ਨੂੰ ਮਿਲੇ ਪੰਚਾਇਤੀ ਤੌਰ ਤੇ ਵੀ, ਕਲੱਬ ਵੀ, ਵੀ ਜਨਾਬ ਇਹ ਸੜਕ ਦਾ ਐਡਾ ਮਾੜਾ ਹਾਲ ਹੈ, ਤੁਸੀਂ ਇੱਥੇ ਦਸ ਕਿੱਲਿਆਂ ਦੇ ਵਿੱਚੋਂ ਸਾਰਾ ਮਟੀਰੀਅਲ ਇੱਥੋਂ ਦੀ ਲੰਘਿਆ, ਸੜਕ ਟੁੱਟ ਗਈ, ਬੁਰਾ ਹਾਲ ਹੋ ਗਿਆ, ਵੀ ਸਾਡੀ ਸੜਕ ਠੀਕ ਕਰਾ ਦਿਓ। ਉਹਨਾਂ ਨੇ ਠੀਕ ਨਹੀਂ ਕਰਾਈ। ਅਸੀਂ ਇਹ ਮਾਨਯੋਗ ਐਸਐਚਓ ਸਾਹਿਬਾਨ ਥਾਣਾ ਸਦਰ, ਉਹਨਾਂ ਨੂੰ ਵੀ ਬਾਰ-ਬਾਰ ਮਿਲੇ। ਜਿਹੜਾ ਐਸਐਚਓ ਆਉਂਦਾ ਉਹਨੂੰ ਮਿਲਦੇ। ਤਿੰਨ ਐਸਐਚਓ ਸਾਹਿਬਾਨ ਕੋਲ ਇਹਨਾਂ ਨੇ ਵਾਅਦਾ ਕੀਤਾ ਵੀ ਅਸੀਂ ਸੜਕ ਠੀਕ ਕਰਾ ਦੇਂਗੇ, ਪਰੰਤੂ ਇਹਨਾਂ ਨੇ ਸੜਕ ਠੀਕ ਨਹੀਂ ਕਰਾਈ। ਹੁਣ ਅਸੀਂ ਅੱਜ ਤੋਂ ਲਗਭਗ ਵੀਹ ਦਿਨ ਪਹਿਲਾਂ ਮਾਨਯੋਗ ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਵੀ ਰਜਿਸਟਰੀ ਲੈਟਰ ਭੇਜ ਚੁੱਕੇ ਹਾਂ ਵੀ ਸਾਡੀ ਸੁਣਵਾਈ ਹੋਵੇ ਤੇ ਮਾਨਯੋਗ ਐਸਸੀ ਕਮਿਸ਼ਨਰ ਜੋ ਅਨੁਸੂਚਿਤ ਜਾਤੀਆਂ ਭਲਾਈ ਬਣਿਆ ਹੋਇਆ ਹੈ, ਉਹਦੇ ਕੋਲ ਵੀ ਅਸੀਂ ਆਪਦਾ ਦੁੱਖ ਰੋਇਆ ਹੈ।
ਕਿੰਨੀ ਕੁ ਸਮੱਸਿਆ ਆ ਰਹੀ ਹੈ?
ਸਮੱਸਿਆ ਪੂਰੀ ਮੇਜਰ ਸਮੱਸਿਆ ਹੀ, ਸਾਰੇ ਪਿੰਡ ਦਾ ਰਸਤਾ ਇਹ ਹੈ। ਇੱਥੋਂ ਦੀਆਂ ਤਿੰਨ ਪੰਚਾਇਤਾਂ ਬਣੀਆਂ ਹੋਈਆਂ ਹੈ ਤੇ ਜਿਹੜੀ ਲਗਭਗ ਬਾਰਾਂ ਹਜ਼ਾਰ ਇੱਥੋਂ ਦੀ ਪਾਪੂਲੇਸ਼ਨ ਹੈ ਤੇ ਸਾਰਿਆਂ ਦੇ ਇੱਕੋ ਰਸਤਾ ਇਹ।
ਸ਼ਹਿਰ ਜਾਂਦੀਆਂ ਹੋਣਗੇ ਲੇਡੀਜ਼ ਵਗੈਰਾ?
ਹਾਂ, ਇੱਥੋਂ ਹੀ ਬਹੁਤ ਰੋਜ਼ਾਨਾ ਹੁਣ ਤੁਰ ਕੇ ਕੋਈ ਲੰਘ ਨਹੀਂ ਸਕਦਾ ਜੀ ਤੇ ਜਦੋਂ ਮੀਂਹ ਪੈ ਜਾਂਦਾ ਹੈ ਤੇ ਛੱਪੜ ਦਾ ਰੂਪ ਧਾਰਨ ਕਰ ਜਾਂਦਾ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਬਿਮਾਰੀਆਂ ਵੀ ਫੈਲ ਰਹੀਆਂ, ਕੋਈ ਤੇ ਮੱਛਰ ਪਲਦਾ ਜੀ। ਮੰਗ ਇਹੀ ਕਰਦੇ ਹਾਂ ਵੀ ਇੱਕ ਤਾਂ ਜਿਹੜੀ ਸਾਡੀ ਸੜਕ ਦੀ ਰਿਪੇਅਰ ਕੀਤੀ ਜਾਵੇ, ਉਹਨੂੰ ਨਵੇਂ ਰੂਪ ਦੇ ਵਿੱਚ ਬਣਾਇਆ ਜਾਵੇ ਜਲਦੀ ਤੋਂ ਜਲਦੀ ਤੇ ਦੂਜਾ ਜਿਹੜੇ ਕਲੋਨੀ ਮਾਲਕਾਂ ਨੇ ਸੜਕ ਤੋੜੀ ਹੈ, ਇਹਨਾਂ ਨੂੰ ਜੁਰਮਾਨਾ ਪਏ, ਬਣਦੀ ਕਾਰਵਾਈ ਕੀਤੀ ਜਾਵੇ। ਜਦੋਂ ਉਹਨਾਂ ਨੂੰ ਕਲੋਨੀ ਨੂੰ ਰਸਤਾ ਲੱਗਦਾ ਹੀ ਨਹੀਂ ਤਾਂ ਜਿੱਧਰ ਦੀ ਕਲੋਨੀ ਦਾ ਰਸਤਾ ਉੱਧਰ ਦੀ ਇਹ ਲੰਘਣ। ਇਹ ਸਾਡੀ ਐਸਸੀ ਭਾਈਚਾਰੇ ਨੂੰ ਜਿਹੜੀ ਜ਼ਮੀਨ ਹੈ ਸੈਂਟਰ ਸਰਕਾਰ ਵੱਲੋਂ ਅਲਾਟ ਕੀਤੀ ਗਈ ਹੈ। ਅੱਜ ਇਹਨਾਂ ਨੇ ਰਾਹ ਖਾਤਰ ਰੋਕੀ ਹੈ, ਕੱਲ੍ਹ ਨੂੰ ਕੋਈ ਹੋਰ ਤੇ ਧਨਾੜ ਆ ਕੇ ਦਸ ਵੀਹ ਕਿੱਲਿਆਂ ਤੇ ਕਬਜ਼ਾ ਕਰਕੇ ਕਲੋਨੀ ਬਣਾਊਗਾ। ਇਹਦੇ ਤੇ ਹੁਣੇ ਬਣਦੀ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਬਾਪੂ ਜੀ?
ਹੰਸਾ ਸਿੰਘ।
ਅਹ ਕਿਹੜਾ ਏਰੀਆ ਹੈ?
ਮੇਰਾ ਜੀ ਪੰਜ ਨੰਬਰ ਬਸਤੀ ਬੀੜ ਤਲਾਅ।
ਅਹ ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇੰਨੀ ਆ ਜੀ, ਮੈਂ ਜੀ ਅੱਸੀ ਸਾਲ ਦੀ ਉਮਰ ਆ ਤੇ ਮੈਂ ਇੱਥੋਂ ਦੇ ਆਪਦੇ ਘਰੋਂ ਤੁਰ ਕੇ ਚੌਂਕ ਤੱਕ ਨਹੀਂ ਆ ਸਕਦਾ। ਇਹ ਰਸਤਾ ਇੰਨਾ ਬਰਬਾਦ ਹੋ ਚੁੱਕਾ। ਸਾਨੂੰ ਉਤਲੀ ਸੜਕ ਕੋਈ ਲੈ ਕੇ ਜਾਂਦਾ, ਫਿਰ ਅਸੀਂ ਸ਼ਹਿਰ ਵੜਦੇ ਹਾਂ, ਪਿਛਾਂਹ ਜਾਂਦੇ ਹਾਂ ਤਿੰਨ ਕਿਲੋਮੀਟਰ ਪੁੱਠੇ, ਫਿਰ ਦੂਜੀ ਸੜਕ ਹੋ ਕੇ ਜਾਂਦੇ।
ਕੀ ਕਾਰਨ ਹੈ, ਕਿਉਂ ਇੰਨੀ ਖਰਾਬ ਹੋਈ?
ਹਾਂਜੀ, ਦੇਖੋ ਜੀ, ਕਾਰਨ ਤਾਂ ਕੁਦਰਤੀ ਵੀ ਹੋਈ ਆ ਵੀ ਮੀਂਹ ਵੀ ਪੈਂਦੇ ਆ, ਬਾਕੀ ਮੁੱਖ ਗੱਲ ਇਹ ਕਲੋਨੀ ਦੀ ਆ ਜੀ ਜਿਹੜੀ ਬਣੀ ਹੈ, ਇਹਨਾਂ ਨੇ ਤੋੜਨੀ ਸ਼ੁਰੂ ਕਰੀ ਹੈ ਇੱਥੋਂ ਸੜਕ, ਆ ਚੌਂਕ ਤੋਂ ਉਰੇ ਉਰੇ ਤੋੜਨੀ ਸ਼ੁਰੂ ਕਰੀ ਹੈ, ਧੱਕੇ ਨਾਲ ਇਹਨਾਂ ਨੇ ਸਾਤੋਂ ਰਾਹ ਲਿਆ।
ਖਰਾਬ ਕਿਉਂ ਹੋਈ ਇਹ? ਤੇ ਬਜ਼ੁਰਗਾਂ ਨੂੰ ਤਾਂ ਬਹੁਤ ਜ਼ਿਆਦਾ ਸਮੱਸਿਆ ਹੁੰਦੀ ਹੋਊ ਨਾ?
ਮੈਂ ਜੀ ਇਹ ਨਹੀਂ ਇੰਨਾ ਨਹੀਂ ਕੁਛ ਬਕ ਸਕਦਾ, ਪਰ ਬਕਣ ਵਾਲੀ ਗੱਲ ਆ ਜੀ, ਇੰਨੀ ਸਮੱਸਿਆ ਕਹਿਣ ਤੋਂ ਬਾਹਰ ਆ ਸਾਹਿਬ, ਬਹੁਤ ਜ਼ਿਆਦਾ।